ਸਤਿ ਸ੍ਰੀ ਅਕਾਲ ਜੀ, Guru Nanak ਸਟੋਰ Maisar khana ਤੋਂ ਅੱਜ ਤੁਹਾਡੇ ਵਾਸਤੇ ਨਿਊ ਸੂਟ ਲੈ ਕੇ ਆਏ ਆ, ਜਿਹੜੇ ਸੂਟ ਆਪਣੇ ਕੋਲੇ ਕਾਟਨ ਬੇਸ ਤੇ ਰੈਡੀ ਹੋ ਕੇ ਆਏ ਆ। ਅੱਜ ਦੇ ਸੂਟ ਜਿਹੜੇ ਆਪਣੇ ਕੋਲੇ ਹੈਗੇ ਆ, ਬਹੁਤ ਹੀ ਪ੍ਰੀਮੀਅਮ ਕੁਆਲਿਟੀ ਦੇ ਆ, ਆਪਾਂ ਆਪ ਖੁਦ ਤਿਆਰ ਕਰਾਏ ਹੋਏ ਆ। ਮਸ਼ੀਨ ਵਰਕ ਦੇ ਸੂਟ ਹੈ, ਬਹੁਤ ਹੀ ਸੋਹਣੇ। ਤੁਸੀਂ ਇਹ ਦੇਖ ਸਕਦੇ ਹੋ, ਕੱਪੜਾ ਜਿਹੜਾ ਹੈਗਾ ਆਪਾਂ ਬਹੁਤ ਹੀ ਇੱਕ ਅੱਛੀ ਕੁਆਲਿਟੀ ਦਾ ਕੱਪੜਾ ਲਵਾਉਂਦੇ ਆ, ਨਾਲ ਵਰਕ ਆਪਾਂ ਖੁਦ ਕਰਾਉਂਦੇ ਆ। ਤੁਸੀਂ ਦੇਖ ਸਕਦੇ ਹੋ ਕਿੰਨੀ ਸਫਾਈ ਦੇ ਨਾਲ ਸਾਰਾ ਜਿਹੜਾ ਕੰਮ ਕੀਤਾ ਹੋਇਆ। ਘੇਰ ਦਾ ਆਪਾਂ ਤੁਹਾਨੂੰ ਘੇਰ ਦੇਵਾਂਗੇ ਵਰਕ ਦਾ, 25 ਇੰਚ ਦਾ ਘੇਰ ਦੇਵਾਂਗੇ, ਨਾਲ ਆਪਾਂ ਬਾਜੂ ਤੇ ਬਹੁਤ ਹੀ ਸੋਹਣਾ ਵਰਕ ਦੇਵਾਂਗੇ ਤੁਹਾਨੂੰ। ਕਲੋਜ਼ ਤੋਂ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ ਸੂਟ ਦੀ, ਬਹੁਤ ਹੀ ਸੋਹਣਾ ਬਾਜੂ ਦੇ ਉੱਤੇ ਵਰਕ ਆਊਗਾ, ਬਹੁਤ ਹੀ ਸੋਹਣਾ ਘੇਰ ਦੇ ਉੱਤੇ ਆਊਗਾ। ਤੇ 25 ਇੰਚ ਦਾ ਆਪਾਂ ਰੈਡੀ ਘੇਰ ਦੇਵਾਂਗੇ ਤੁਹਾਨੂੰ, ਨਾਲ ਆਪਾਂ ਲੈਂਥ ਦੇਵਾਂਗੇ 47 ਇੰਚ ਦੀ। 47 ਇੰਚ ਦਾ ਸੂਟ ਤੁਸੀਂ ਲੈਂਥ ਲਵਾਈ ਲੈ ਸਕਦੇ ਹੋ। ਤੇ ਦੁਪੱਟਾ ਜਿਹੜਾ ਆਪਾਂ ਲਵਾਇਆ ਨਾਲ, ਬਹੁਤ ਹੀ ਸੋਹਣਾ ਦੁਪੱਟਾ ਲਵਾਇਆ, ਕਾਂਥਾ ਪੇਂਟ ਦਾ ਦੁਪੱਟਾ ਆਪਾਂ ਮਸਲੀਨ ਦਾ ਨਾਲ ਲਵਾਇਆ, ਬਹੁਤ ਹੀ ਸੋਹਣਾ ਦੁਪੱਟਾ। ਤੁਸੀਂ ਦੁਪੱਟੇ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਫਲਾਰ ਦੇਖੋ, ਬਹੁਤ ਹੀ ਪਿਆਰੇ ਪਿਆਰੇ ਨੇ। 2.5 ਮੀਟਰ ਦਾ ਦੁਪੱਟਾ ਮਸਲੀਨ ਦਾ ਆਪਾਂ ਤੁਹਾਨੂੰ ਦਿਆਂਗੇ ਨਾਲ ਖੁੱਲੇ ਸਾਈਜ਼ ਦਾ। ਤੇ ਜਿਹੜਾ ਪਹਿਲਾ ਕਲਰ ਸੀਗਾ, ਇਹ ਮਹਿੰਦੀ ਕਲਰ ਆਪਾਂ ਸੂਟ ਤੁਹਾਨੂੰ ਦਿਆਂਗੇ। ਇਸ ਤੋਂ ਬਾਅਦ ਆਪਣਾ ਜਿਹੜਾ ਦੂਸਰਾ ਕਲਰ ਆ, ਉਹ ਪੀਕੌਕ ਕਲਰ ਆ ਗਿਆ, ਉਸ ਦਾ ਵੀ ਵਰਕ ਜਿਹੜਾ ਹੈਗਾ ਬਹੁਤ ਹੀ ਸੋਹਣਾ ਕੀਤਾ ਹੋਇਆ ਹੈ। ਸੂਟ ਆਪਾਂ ਖੁਦ ਤਿਆਰ ਕਰਵਾਏ ਹੈ, ਬੁਟੀਕ ਪੀਸ ਬਹੁਤ ਹੀ ਸੋਹਣੇ ਨੇਗੇ। ਤੇ ਤੁਸੀਂ ਬਾਹਾਂ ਤੇ ਵਰਕ ਦੇਖ ਸਕਦੇ ਹੋ ਕਲੋਜ਼ ਤੋਂ, ਬਹੁਤ ਹੀ ਸੋਹਣਾ ਬਾਜੂ ਤੇ ਵਰਕ ਕੀਤਾ ਹੋਇਆ ਹੈ। ਘੇਰ ਆਪਣੇ ਸਾਰੇ 25 ਇੰਚ ਦੇ ਤਿਆਰ ਨੇ। ਆ ਲਓ ਜੀ, ਇਹ ਸੀ ਪੀਕੌਕ ਕਲਰ ਆ। ਉਸ ਤੋਂ ਬਾਅਦ ਮੈਂ ਇਹਦਾ ਦੁਪੱਟਾ ਨਾਲ ਦੀ ਨਾਲ ਤੁਹਾਨੂੰ ਚੈੱਕ ਕਰਾ ਦਿਆਂ। ਦੁਪੱਟੇ ਅੱਜ ਸਾਰਿਆਂ ਦੇ ਬਹੁਤ ਹੀ ਪਿਆਰੇ ਨੇ, ਮਸਲੀਨ ਦੇ ਦੁਪੱਟੇ ਨੇ, ਸਾਰੇ ਡਿਜੀਟਲ ਪ੍ਰਿੰਟ ਦੇ ਨਾਲ ਪੇਂਟ ਹੋਏ ਨੇ। ਆ ਲਓ ਜੀ, ਸਾਈਜ਼ ਦੁਪੱਟਿਆਂ ਦੇ ਆਪਾਂ ਖੁੱਲੇ ਦੇਵਾਂਗੇ ਤੁਹਾਨੂੰ, 2.5 ਮੀਟਰ ਦਾ ਸਾਈਜ਼ ਦੁਪੱਟੇ ਦਾ ਆਪਾਂ ਤੁਹਾਨੂੰ ਦੇਵਾਂਗੇ। ਦੂਸਰਾ ਕਲਰ ਇਹਦਾ ਮੋਰ ਪੰਖੀਆ ਸੀ, ਇਸ ਤੇ ਵੀ ਬਾਜੂ ਵਰਕ ਬਹੁਤ ਸੋਹਣਾ ਹੈ। ਘੇਰ ਦੇ ਉੱਤੇ ਵੀ ਬਹੁਤ ਹੀ ਸੋਹਣਾ ਵਰਕ ਜਿਹੜਾ ਤੁਹਾਨੂੰ ਦੇਵਾਂਗੇ। 25 ਇੰਚ ਦਾ ਆਪਾਂ ਵਰਕ ਦੇਵਾਂਗੇ ਘੇਰ ਦਾ, ਬਾਜੂ ਵਰਕ ਦੇਵਾਂਗੇ। 47 ਇੰਚ ਦੀ ਜਿਹੜੀ ਇਹਦੀ ਲੈਂਥ ਹੋਊਗੀ। ਆਹ ਲਓ ਜੀ, ਤੀਸਰਾ ਕਲਰ ਮੈਰੂਨ ਕਲਰ ਸੀਗਾ, ਇਸ ਦਾ ਵੀ ਆਪਾਂ ਦੁਪੱਟਾ ਤੁਹਾਨੂੰ ਚੈੱਕ ਕਰਾਉਂਦੇ ਆ। ਬਹੁਤ ਹੀ ਸੋਹਣਾ ਦੁਪੱਟਾ ਹੈ ਤੇ ਰੇਂਜ ਰਹੂਗੀ ਜੀ ਅੱਜ ਦੀ 1850 ਰੁਪਿਆ। ਤੇ ਆਨਲਾਈਨ ਤੁਸੀਂ ਸੂਟ ਨੂੰ ਬਾਏ ਕਰ ਸਕਦੇ ਹੋ, ਜਿਹੜੀ ਸ਼ਿਪਿੰਗ ਚਾਰਜ ਆ ਉਹ ਤੁਹਾਨੂੰ ਨਹੀਂ ਲੱਗਦੀ, ਆਲ ਇੰਡੀਆ ਸਾਡੀ ਸ਼ਿਪਿੰਗ ਫ੍ਰੀ ਹੋਊਗੀ। ਆਹ ਲਓ ਜੀ, ਇਹ ਸੀਗਾ ਤੀਸਰਾ ਕਲਰ ਮੈਰੂਨ ਕਲਰ। ਇਸ ਤੋਂ ਬਾਅਦ ਆਪਣਾ ਜਿਹੜਾ ਚੌਥਾ ਕਲਰ ਆ ਗਿਆ, ਉਹ ਵਾਈਨ ਕਲਰ ਦੇ ਵਿੱਚ ਆ ਗਿਆ। ਤੇ ਵਰਕ ਦੀ ਜਿਹੜੀ ਸਫਾਈ ਆ, ਉਹ ਬਹੁਤ ਹੀ ਸਫਾਈ ਨਾਲ ਕੰਮ ਕੀਤਾ ਗਿਆ। ਆਹ ਲਓ ਜੀ, ਇਸ ਤੋਂ ਬਾਅਦ ਮੈਂ ਇਹਦਾ ਦੁਪੱਟਾ ਤੁਹਾਨੂੰ ਚੈੱਕ ਕਰਾ ਦਿੰਨੀ ਆ। ਆਹ ਲਓ ਜੀ, ਦੁਪੱਟਾ ਚੈੱਕ ਕਰੋ ਤੁਸੀਂ, ਬਹੁਤ ਹੀ ਸੋਹਣਾ ਦੁਪੱਟਾ ਹੈ। ਖੁੱਲੇ ਸਾਈਜ਼ ਦੇ ਦੁਪੱਟੇ ਆ, ਪੂਰੀ ਵਧੀਆ ਬੁੱਕਲ ਮਾਰ ਸਕਦੇ ਹੋ ਤੁਸੀਂ। ਬਹੁਤ ਹੀ ਸੋਹਣਾ ਦੁਪੱਟੇ ਦਾ ਜਿਹੜਾ ਕੰਮ ਕੀਤਾ ਹੋਇਆ, ਪੇਂਟ ਬਰਸ਼ ਦੇ ਨਾਲ ਬਹੁਤ ਸੋਹਣਾ ਦੁਪੱਟਾ 2.5 ਮੀਟਰ ਦਾ। ਇਹ ਸੀਗੇ ਆਪਣੇ ਅੱਜ ਦੇ ਸੂਟ। ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।